ਹਾਂਜੀ, ਕੀ ਹਾਲ ਚਾਲ ਆ ਬਾਈ ਜੀ? ਠੀਕ ਠਾਕ ਹੋ ਸਾਰੇ ਭਰਾ? ਅੱਜ ਆਏ ਆ ਜੀ ਆਹ ਮੰਡੀ ਅਹਿਮਦਗੜ੍ਹ ਤੇ ਵੀਰ ਭਰਾ ਨੇ ਆਪਣੇ ਭੁੱਟੇ ਵਾਲੇ, ਇਹਨਾਂ ਤੋਂ ਬਾਈ ਕਬੂਤਰਾਂ ਦਾ ਸਮਾਨ ਆਪਾਂ ਲੈ ਕੇ ਜਾਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ। ਪੂਰਾ ਵਧੀਆ ਕੁਆਲਿਟੀ ਦਾ ਸਮਾਨ ਹੁੰਦਾ ਇਹਨਾਂ ਕੋਲੇ। ਤੇ ਮੇਰੇ ਵੀਰ ਭਰਾ ਨਾ ਜ਼ਰੂਰ ਸੰਪਰਕ ਕਰਿਓ ਇਹਨਾਂ ਨਾਲ, ਭਰਾਵਾਂ ਨਾਲ, ਤੇ ਨੰਬਰ ਆਪਾਂ ਦੇ ਦਾਂਗੇ ਇਹਨਾਂ ਦਾ ਤੇ ਤੁਹਾਨੂੰ ਸਮਾਨ ਆਪਾਂ ਇਕੱਲਾ ਇਕੱਲਾ ਚੈੱਕ ਕਰਾਉਂਦੇ ਆ, ਠੀਕ ਆ ਜੀ। ਤੇ ਆਹ ਵੀਰ ਹੋਣੇ ਆ ਜੀ, ਇਸ ਦੁਕਾਨ ਦੇ ਓਨਰ ਨੇ ਜੀ। ਤੇ ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਵੀਰ, ਜਿਹੜੀ ਜਿਹੜੀ ਆਈਟਮ ਆਪਣੇ ਕੋਲ ਹੈਗੀ ਨਾ ਜਾਨਵਰ ਵਾਲੀ, ਕਬੂਤਰ ਵਾਲੀ ਤੇ ਬਾਕੀ ਡੰਗਰ ਵਾਲੀ ਜੋ ਵੀ ਹੈਗੀ ਨਾ, ਘੋੜੇ ਵਾਲੀ, ਸਾਰੀ ਦਿਖਾ ਦਿਓ ਇੱਕ ਵਾਰ। ਪਹਿਲਾਂ ਆਪਾਂ ਮੇਨ ਦਿਖਾ ਦਈਏ ਆਪਾਂ ਕਬੂਤਰ ਵਾਲੀ ਜੀ। ਆ ਜਾਓ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁੱਟੇ ਵਾਲੇ ਆਤਮਾ ਰਾਮ ਜੀ ਦਾ ਬੇਟਾ ਅਮਨ। ਭੁੱਟੇ ਵਾਲੇ ਆਤਮਾ ਰਾਮ ਦੀ ਹੱਟੀ ਮਸ਼ਹੂਰ ਹੈ ਸਾਡੇ ਮੰਡੀ ਅਹਿਮਦਗੜ੍ਹ ਦੇ ਵਿੱਚ ਜੀ। ਤੇ ਸਾਡੇ ਕੋਲੇ ਸਾਰਾ ਹੀ ਕਬੂਤਰਾਂ ਦਾ, ਬਲਦਾਂ ਦਾ, ਘੋੜਿਆਂ ਦਾ, ਪਸ਼ੂਆਂ ਦਾ ਸਾਰਾ ਸ਼ੁੱਧ ਤੇ ਵਧੀਆ ਦਾਣਾ ਹੁੰਦਾ ਵਾ। ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੁੰਦੀ, ਸਾਫ਼ ਸੁਥਰਾ ਦਾਣਾ ਮਿਲਦਾ ਵਾ ਤੇ ਘੱਟ ਰੇਟ ਤੇ ਮਿਲਦਾ ਬਾਜ਼ਾਰ ਨਾਲੋਂ। ਤਾਂ ਕਿ ਜਿਹੜੇ ਮੇਰੇ ਕੋਲ ਕਈ ਕਬੂਤਰ ਵਾਲੇ ਬੰਦੇ ਆਉਂਦੇ ਨੇਗੇ, ਬਾਈ ਹੋਣੀ ਕਹਿੰਦੇ ਨੇ ਯਾਰ ਸਾਨੂੰ ਤਾਂ ਠੱਗ ਲਿਆ, ਸਾਨੂੰ ਲੁੱਟ ਲਿਆ, ਸਾਨੂੰ ਤਾਂ ਸਰੋਂ 80 ਰੁਪਏ ਲਾਈ ਜਾਂਦੇ ਨੇਗੇ। ਸਾਡੇ ਕੋਲੇ ਸਾਰਾ ਜਿਹੜਾ ਵੀ ਰੇਟ ਹੈ ਥੋਕ ਭਾਅ ਤੇ ਲਾਉਂਦੇ ਆ ਤੇ ਸਾਫ਼ ਸੁਥਰਾ ਮਾਲ ਦਿੰਦੇ ਆ ਸਹੀ। ਚਾਹੇ ਤੁਸੀਂ ਕਿਲੋ ਲੈ ਜਾਓ, ਚਾਹੇ ਤੁਸੀਂ ਕੁਆਂਟਲ ਲੈ ਜਾਓ, ਸਾਰਿਆਂ ਨੂੰ ਸਹੀ ਰੇਟ ਤੇ ਸ਼ੁੱਧ ਮਾਲ ਦਿੰਦੇ ਆ ਜੀ। ਸਾਡੀ ਪੂਰੀ ਕੋਸ਼ਿਸ਼ ਆ ਕਿ ਸਾਰੇ ਕਬੂਤਰ ਵਾਲੇ ਬੰਦਿਆਂ ਨੂੰ, ਸਾਰੇ ਬਲਦਾਂ ਵਾਲਿਆਂ ਨੂੰ, ਘੋੜਿਆਂ ਵਾਲਿਆਂ ਨੂੰ ਸ਼ੁੱਧ ਤੇ ਵਧੀਆ ਤੇ ਸਹੀ ਰੇਟ ਤੇ ਦਿੱਤਾ ਜਾਵੇ ਸਮਾਨ। ਤੇ ਮੇਰੀ ਇਹੀ ਖੁਆਇਸ਼ ਆ ਕਿ ਸਾਰੇ ਬੰਦੇ ਮੇਰੇ ਤੋਂ ਲੈ ਕੇ ਜਾਣ ਤੇ ਸਹੀ ਰੇਟ ਤੇ ਤੁਹਾਨੂੰ ਦੇਵਾਂਗੇ ਸਮਾਨ ਜੀ। ਸਾਰਾ ਸਮਾਨ ਸਾਡੇ ਕੋਲੇ ਹਮੇਸ਼ਾ ਅਵੇਲੇਬਲ ਹੁੰਦਾ, ਕੋਈ ਸਮਾਨ ਟੁੱਟਣ ਨਹੀਂ ਦਿੰਦੇ ਜੀ। ਸਾਰੀ ਆਈਟਮਾਂ ਹੁੰਦੀਆਂ ਨੇ, ਤੁਹਾਨੂੰ ਅੱਜ ਮੈਂ ਆਈਟਮਾਂ ਦਿਖਾਣਾ ਤੁਹਾਨੂੰ ਕਬੂਤਰਾਂ ਵਾਲੀਆਂ।
ਆਹ ਦੇਖੋ ਬਾਈ ਜੀ, ਪਹਿਲਾਂ ਆਪਣੇ ਜਾਨਵਰਾਂ ਦੇ, ਕਬੂਤਰਾਂ ਦੀ।
ਜਿਵੇਂ ਆਪਣੇ ਕਬੂਤਰਾਂ ਲਈ ਆਪਣੇ ਮਟਰ ਹੁੰਦੇ ਨੇ ਜੀ, ਮਟਰਾਂ ਦੀ ਦਾਲ ਆ ਗਈ ਜੀ ਇਹ।
ਬਾਕੀ ਸਫਾਈ ਦੇਖੋ ਬਾਈ ਜੀ, ਕੋਈ ਧੋਣ ਦੀ ਲੋੜ ਨਹੀਂ ਹੈਗੀ ਕਿਸੇ ਵੀ ਚੀਜ਼ ਨੂੰ, ਇੱਦਾਂ ਹੀ ਜਾ ਕੇ ਪਾ ਸਕਦੇ ਹੋ, ਠੀਕ ਆ ਜੀ।
ਆਹ ਅਲਸੀ ਆ ਗਈ ਜੀ। ਇਹ ਬਿਲਕੁਲ ਸਾਰਾ ਸਮਾਨ ਜਿਹੜਾ ਵੀ ਹੈਗਾ ਜੀ, ਅਸੀਂ ਸੌਟੈਕਸ ਮੰਗਾਈ ਦਾ ਵਾ ਜੀ, ਤਾਂ ਕਿ ਉਹਦੇ 'ਚ ਡੱਕਾ, ਮਿੱਟੀ, ਫੂਸ, ਕੋਈ ਆਈਟਮ ਆਵੇ ਨਾ, ਤਾਂ ਕਿ ਕਬੂਤਰਾਂ ਦੇ ਕੋਈ ਹਲਕ ਨੂੰ ਕੋਈ ਚੀਜ਼ ਨਾ ਲੱਗੇ ਜੀ।
ਤੇ ਬਾਕੀ ਬਾਈ ਜੀ, ਇਹ ਦੱਸ ਦਿਓ ਵੀ ਕੁਆਂਟੀਟੀ ਜਿੰਨੀ ਮਰਜ਼ੀ ਲੈ ਜਾ ਸਕਦਾ ਬੰਦਾ?
ਜਿੰਨੀ ਮਰਜ਼ੀ ਕੁਆਂਟੀਟੀ ਲੈ ਕੇ ਜਾਓ ਜੀ, ਸਾਡੇ ਕੋਲੇ ਸਾਰਾ ਸਮਾਨ ਵਾਧੂ ਕੁਆਂਟੀਟੀ ਦਾ, ਸਾਡੇ ਕੋਲ ਪੂਰੇ ਟਰੱਕਾਂ ਦੇ ਟਰੱਕ ਹੀ ਜਾਂਦੇ ਨੇਗੇ ਜੀ।
ਠੀਕ ਹੈ।
ਜਿੰਨੀ ਮਰਜ਼ੀ ਕੁਆਂਟੀਟੀ ਲੈ ਕੇ ਜਾਓ ਜੀ। ਆਪਾਂ ਕਿਲੋ ਵਾਲੇ ਨੂੰ ਵੀ ਕੋਈ ਜਵਾਬ ਨਹੀਂ ਦੇਣਾ, ਚਾਹੇ ਬੰਦਾ ਮੇਰੇ ਤੋਂ ਪਾਈਆ ਲੈ ਕੇ ਜਾਵੇ ਜੀ।
ਬਸ ਸਹੀ।
ਇਸ ਗੱਲ ਦੀ ਸੰਗ ਨਹੀਂ ਮੰਨਣੀ ਕਿ ਫਾਇਦਾ ਯਾਰ ਥੋੜਾ ਲੈਣਾ ਵਾ, ਚਾਹੇ ਕਿੰਨਾ ਮਰਜ਼ੀ।
ਸਾਬਤੀ ਆ ਗਈ ਜੀ।
ਇਹ ਦੇਸੀ ਮੱਕੀ ਪਹਾੜੀ ਆ ਗਈ ਜੀ, ਇਹ ਬਿਲਕੁਲ ਪੱਖਾ ਲੱਗੀ ਹੋਈ, ਸਾਫ਼ ਸੁਥਰੀ ਮਸ਼ੀਨ ਕਲੀਨ ਆ ਜੀ ਇਹ।
ਠੀਕ ਹੈ ਜੀ, ਤੇ ਆਹ ਆ ਗਿਆ ਟੋਟਾ ਜੀ ਮੱਕੀ ਦਾ।
ਇਹ ਮੱਕੀ ਦਾ ਟੋਟਾ ਵਾ ਜੀ, ਆਹ ਦੇਖੋ ਜੀ, ਇਹਦੇ ਵਿੱਚ ਵੀ ਕੋਈ ਡੱਕਾ ਨਹੀਂ, ਕੋਈ ਫੂਸ ਨਹੀਂ, ਸਾਰੀ ਜਿਹੜਾ ਇਹਦੇ 'ਚ ਆਟਾ ਜਿਹਾ ਵੀ ਹੁੰਦਾ, ਉਹ ਵੀ ਇਹ 'ਚ ਹੈ ਨਹੀਂਗਾ ਜੀ।
ਹਾਂਜੀ।
ਇਹ ਵੀ ਦੇਸੀ ਮੱਕੀ ਦਾ ਹੀ ਅਸੀਂ ਮਿਲਦਾ ਵਾ ਸਾਡੇ ਕੋਲ, ਪਿਓਰ ਦੇਸੀ ਮੱਕੀ ਦਾ ਜੀ।
ਤੇ ਮੋਠ ਆ ਗਏ, ਠੀਕ ਹੈ ਜੀ।
ਆਹ ਆਪਣੇ ਆ ਗਏ ਮੋਠ ਆ ਗਏ ਜੀ। ਹਾਂਜੀ ਹਾਂ।
ਤੇ
ਆਹ ਆਪਣੀ ਆ ਸੂਰਜਮੁਖੀ, ਆਹ ਆਪਣੀ ਸੋਇਆਬੀਨ ਆ ਗਈ ਜੀ, ਸੋਇਆਬੀਨ ਦੀ ਦਾਲ ਆ ਗਈ ਜੀ। ਦੇਖੋ ਜੀ, ਇਹ ਬਿਲਕੁਲ ਸਾਫ਼ ਸੁਥਰਾ ਦਾਣਾ ਵਾ, ਕੋਈ ਕਾਲਾ ਦਾਣਾ ਨਹੀਂ ਇਹਦੇ ਵਿੱਚ ਜੀ, ਪੂਰਾ ਮੋਟਾ ਤੇ ਵਧੀਆ ਮਾਲ ਆ ਜੀ ਇਹ। ਆਹ ਆਪਣੇ ਮਸਰਾਂ ਦੀ ਆ ਗਏ ਜੀ, ਸਾਬਤੇ ਮਸਰ ਜੀ।
ਆਹ ਆਪਣੀ ਮੂੰਗੀ ਆ ਗਈ ਜੀ।
ਬਾਕੀ ਬਾਈ ਕੁਆਲਿਟੀ ਚੈੱਕ ਕਰੋ ਯਾਰ, ਪੂਰੀ ਵਧੀਆ ਕੁਆਲਿਟੀ। ਆਪਾਂ ਤਾਂ ਇੱਥੋਂ ਹੀ ਲੈ ਕੇ ਜਾਂਦੇ ਆ ਤੇ ਭਰਾ ਉਹਨਾਂ ਨੂੰ ਮੈਂ ਕਿਹਾ ਚਲੋ ਅੱਜ ਵੀਡੀਓ ਪਾਉਣੇ ਆ ਤੇ ਤਾਂ ਕਿ ਸਾਰੇ ਆਪਣੇ ਸ਼ੌਂਕੀ ਵੀਰਾਂ ਦਾ ਸ਼ੌਂਕ ਵਧੀਆ ਹੋਵੇ ਤੇ ਜਾਨਵਰ ਤੰਦਰੁਸਤ ਰਹਿਣ।
ਆਹ ਆਪਣਾ
ਆਹ ਬਾਜਰਾ ਦੇਖੋ ਜੀ, ਮੋਟਾ ਬਾਜਰਾ, ਧੋਣ ਦੀ ਵੀ ਲੋੜ ਨਹੀਂ ਹੈਗੀ।
ਮੋਟਾ ਬਾਜਰਾ ਆ ਗਿਆ ਜੀ। ਆਪਾਂ ਬੇਜ਼ਬਾਨਾਂ ਨੂੰ ਸਮਾਨ ਦੇਣਾ ਜੀ, ਲੋਕ ਧੱਕਾ ਕਰਦੇ ਨੇ, ਆਪਾਂ ਸਾਰਾ ਸਮਾਨ ਸਹੀ ਕੋਸ਼ਿਸ਼ ਕਰੀਦੇ ਵਧੀਆ ਤੋਂ ਵਧੀਆ ਤਿਆਰ ਕਰਾਉਣ ਦੀ, ਸਫਾਈ ਰੱਖਣ ਦੀ, ਪੂਰਾ ਵਧੀਆ ਮਾਲ ਦਿੱਤਾ ਜਾਵੇ ਤਾਂ ਕਿ ਬੇਜ਼ਬਾਨਾਂ ਨੂੰ ਬਿਲਕੁਲ ਸਹੀ ਸਮਾਂ ਦਿੱਤਾ ਜਾਵੇ।
ਹਾਂਜੀ
ਉਹਨਾਂ ਨੇ ਤਾਂ ਵਿਚਾਰਿਆਂ ਨੇ ਬੋਲਣਾ ਨਹੀਂ, ਪਰ ਆਪਾਂ ਤਾਂ ਬੋਲ ਕੇ ਲੈ ਸਕਦੇ ਤੇ ਮੰਗ ਸਕਦੇ ਹਾਂ ਜੀ।
ਹਾਂਜੀ ਹਾਂਜੀ।
ਠੀਕ ਹੈ ਨਾ ਜੀ। ਆਹ ਆਪਣੀ ਛੋਲਿਆਂ ਦੀ ਟੁਕੜੀ ਆ ਗਈ ਜੀ, ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਪਿਓਰ ਛੋਲਿਆਂ ਦੀ ਟੁਕੜੀ ਆ ਤੇ ਬਿਲਕੁਲ ਰੇਟ ਨਾਲ ਅਸੀਂ ਦੇ ਰਹੇ ਹਾਂ, 60 ਰੁਪਏ ਕਿਲੋ ਦੇ ਰਹੇ ਹਾਂ ਜੀ ਅਸੀਂ ਇਹ।
ਲਓ ਵੀਰ, ਆਪਾਂ 100 ਰੁਪਏ ਲੈਂਦੇ ਆ ਜੀ ਬਾਈ ਜੀ, ਇਹ ਦੇਖੋ।
ਪਿਓਰ ਛੋਲਿਆਂ ਦੀ। ਹਾਂ, ਇਹ 60 ਰੁਪਏ ਤੁਹਾਨੂੰ ਛੋਲਿਆਂ ਦੀ ਪਿਓਰ ਦਾਲ ਆ, ਚਾਹੇ ਤੁਸੀਂ ਘਰੇ ਇਹਨੂੰ ਦਾਲ ਬਣਾ ਕੇ ਖਾ ਲਓ ਜੀ। ਪਿਓਰ ਛੋਲਿਆਂ ਦੀ, ਕੋਈ ਇਹ 'ਚ ਮਿਲਾਵਟ ਨਹੀਂ, ਕੋਈ ਹੋਰ ਘੱਟ ਰੇਟ ਵਾਲੀ ਦਾਲ ਨਹੀਂ ਪਾਈ ਹੋਈ, ਪਿਓਰ ਛੋਲਿਆਂ ਦੀ ਦਾਲ ਤਿਆਰ ਕਰਵਾਈ ਹੈ ਜੀ ਅਸੀਂ।
ਸਹੀ ਸਹੀ ਹੈ, ਸਹੀ ਹੈ।
ਸਾਡੇ ਕੋਲੇ ਸਿੱਧਾ ਰਿਲੇਸ਼ਨ ਨੇ ਜੀ, ਸਾਨੂੰ ਵਧੀਆ ਸਾਰਾ ਸਮਾਨ ਅਗਲਾ ਪ੍ਰੋਵਾਈਡ ਕਰਵਾ ਰਿਹਾ, ਰੇਟ ਨਾਲ ਦੇ ਰਹੇ ਹਾਂ ਜੀ। ਦੇਖੋ ਜੀ,
ਠੀਕ, ਚਲੋ।
ਆਹ ਆਪਣੀ ਸਰ੍ਹੋਂ ਆ ਗਈ ਜੀ, ਮੋਟੀ ਸਰ੍ਹੋਂ,
ਸਰ੍ਹੋਂ ਵੀ ਬਾਈ ਬਹੁਤ ਵਧੀਆ ਸਾਫ ਸੁਥਰੀ ਸਰ੍ਹੋਂ ਆ ਜੀ।
ਮੋਟੀ ਪੂਰੀ ਸਾਫ ਸੁਥਰੀ ਆ ਜੀ, ਮੋਟੀ ਸਰ੍ਹੋਂ ਆ ਜੀ, ਪੂਰੀ ਪੂਰੀ ਮੋਟੀ ਸਰ੍ਹੋਂ ਆ ਜੀ ਇਹ।
ਤੇ ਬਾਕੀ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਵੀਰ ਉਹਨਾਂ ਦੇ ਮੰਡੀ ਅਹਿਮਦਗੜ੍ਹ।
ਤੇ ਆਉਂਦੇ ਟਾਈਮ ਨੂੰ ਜੀ ਫਰਵਰੀ ਦੇ ਵਿੱਚ ਜੀ ਅਸੀਂ ਆਪਣੇ ਜਿਹੜੇ ਆਹ ਬਦਾਮ ਹੁੰਦੇ ਨੇ ਜੀ, ਛਿਲਕੇ ਵਾਲੇ ਵੀ ਤੇ ਬਦਾਮ ਦੀ ਗਿਰੀ ਵੀ, ਆਪਾਂ ਤੁਹਾਨੂੰ ਇਹ ਵੀ ਸਾਰੀ ਪ੍ਰੋਵਾਈਡ ਕਰਵਾਵਾਂਗੇ, ਸਹੀ ਰੇਟ ਨਾਲ ਪ੍ਰੋਵਾਈਡ ਕਰਾਵਾਂਗੇ। ਚਾਹੇ ਕਿੰਨੇ ਮਰਜ਼ੀ ਗੱਟੇ ਲੈ ਲਿਓ, ਖੁੱਲੀ ਲੈ ਲਿਓ, ਤੁਹਾਨੂੰ ਗੱਟਾ ਪ੍ਰੋਵਾਈਡ ਰੇਟ ਨਾਲ ਕਰਵਾਵਾਂਗੇ ਤੇ ਵਧੀਆ ਤੇਲ ਵਾਲੀ ਗਿਰੀ ਪ੍ਰੋਵਾਈਡ ਕਰਵਾਵਾਂਗੇ ਜੀ।
ਬਸ ਸਹੀ ਹੈ, ਸਹੀ ਹੈ ਬਾਈ।
ਇਹ ਫਰਵਰੀ ਦੇ ਐਂਡ ਤੇ ਮਤਲਬ ਚੱਲਦੀ ਹੁੰਦੀ, ਉਹ ਤੋਂ ਪਹਿਲਾਂ ਆਪਾਂ ਲੈ ਆਵਾਂਗੇ ਜੀ।
ਹਾਂਜੀ ਹਾਂ, ਮਾਰਚ ਦੇ ਪਹਿਲੇ ਹਫਤੇ ਬਸ ਤੁਸੀਂ ਮੰਗਵਾ ਲਿਓ।
ਹਾਂਜੀ ਹਾਂ, ਉਹ ਤੋਂ ਪਹਿਲਾਂ ਆਪਾਂ ਤੁਹਾਨੂੰ ਸਾਰੀ ਪ੍ਰੋਵਾਈਡ ਕਰਾ ਕੇ ਰੱਖਾਂਗੇ ਜੀ।
ਹਾਂਜੀ ਹਾਂਜੀ। ਤੇ ਬਾਕੀ ਹੋਰ ਇਹਨਾਂ ਵੀਰ ਉਹਨਾਂ ਕੋਲੇ ਹੋਰ ਕੀ ਕੀ ਆਈਟਮ ਹੁੰਦੀ ਆ ਬਾਈ ਉਹ ਵੀ?
ਸਾਡੇ ਕੋਲੇ ਸਾਰਾ ਬਲਦਾਂ ਦਾ ਸਮਾਨ ਹੁੰਦਾ ਜੀ। ਬਲਦ ਮਤਲਬ ਜਿਹੜੇ ਬਲਦ ਭਜਾਉਂਦੇ ਨੇ ਜੀ, ਉਹਨਾਂ ਲਈ ਤਾਰਾ ਮੀਰਾ, ਹਾਲੋਂ, ਮੇਥੇ, ਮੋਠ ਤੇ ਬੜੇਵੇਂ ਦੇਸੀ ਸਾਡੇ ਕੋਲੇ ਕਪਾਹ ਦੇ ਹੁੰਦੇ ਨੇਗੇ ਜੀ। ਆਮ ਨਰਮੇ ਦੇ ਮਿਲਦੇ ਨੇ ਬੀਟੀ ਕੋਟਨ, ਸਾਡੇ ਕੋਲ ਦੇਸੀ ਕਪਾਹ ਦੀ ਹੁੰਦੀ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਆਪਣੇ ਕੋਲੇ ਘੋੜਿਆਂ ਦਾ ਸਾਰਾ ਸਮਾਨ ਹੁੰਦਾ, ਛੋਲੇ ਵਗੈਰਾ ਜੀ, ਦੇਸੀ ਛੋਲੇ ਬਰੀਕ, ਸਾਰਾ ਸਮਾਨ ਆਈਟਮਾਂ ਹੁੰਦੀਆਂ ਨੇਗੀਆਂ ਜੀ।
ਆਹ ਬਾਈ ਉਹਨਾਂ ਦੀ ਦੁਕਾਨ ਆ ਜੀ। ਤੇ
ਤੇ ਬਾਕੀ ਸਾਰਾ ਸਮਾਨ ਸਾਡਾ ਗਡਾਊਨਾਂ 'ਚ, ਆਪਣੇ ਗਡਾਊਨ ਹੈਗੇ ਨੇ ਸੁੱਖ ਨਾਲ, ਪ੍ਰਮਾਤਮਾ ਦੀ ਕਿਰਪਾ ਨਾਲ, ਤੇ ਗਡਾਊਨ 'ਚ ਸਾਰਾ ਸਮਾਨ ਸੰਭਾਲਿਆ ਹੋਇਆ ਵਾ ਜੀ। ਬਿਲਕੁਲ ਸਾਫ਼ ਸੁਥਰਾ ਸਮਾਨ ਤੁਹਾਨੂੰ ਸਾਰਾ ਵਧੀਆ ਪ੍ਰੋਵਾਈਡ ਕਰਾਂਗੇ।
ਤੇ ਆਉਣਾ ਕਿੱਥੇ ਪੈਣਾ ਬਾਈ ਜੀ, ਉਹ ਲੋਕੇਸ਼ਨ ਸਮਝਾ ਦਿਓ ਵੀਰ ਉਹਨਾਂ ਨੂੰ।
ਇਹ ਲੋਕੇਸ਼ਨ ਹੈਗੀ ਆ ਜੀ ਆਪਣੀ ਮੰਡੀ ਅਹਿਮਦਗੜ੍ਹ ਜੀ। ਜੇ ਆਪਾਂ ਵਾਇਆ ਸੰਗਰੂਰ ਤੋਂ ਆਉਂਦੇ ਹਾਂ, ਸੰਗਰੂਰ ਦੇ ਰਸਤੇ 'ਚ ਮਲੇਰਕੋਟਲਾ, ਧੂਰੀ ਮਲੇਰਕੋਟਲਾ ਹੋ ਕੇ ਅਹਿਮਦਗੜ੍ਹ ਆ ਜਾਂਦਾ ਜੀ। ਜੇ ਆਪਾਂ ਇੱਧਰੋਂ ਜਗਰਾਉਂ ਵੱਲੋਂ ਆਉਂਦੇ ਹਾਂ ਤਾਂ ਵਾਇਆ ਰਾਏਕੋਟ ਆ ਜਾਂਦਾ ਜੀ। ਜੇ ਆਪਾਂ ਇੱਧਰੋਂ ਅੰਮ੍ਰਿਤਸਰ ਸਾਈਡ ਤੋਂ ਆਉਂਦੇ ਹਾਂ ਤਾਂ ਵਾਇਆ ਲੁਧਿਆਣਾ ਹੋ ਕੇ ਆ ਜਾਂਦਾ ਜੀ। ਆਪਣਾ ਲੁਧਿਆਣਾ ਮਲੇਰਕੋਟਲਾ ਦੇ ਵਿੱਚ ਆਉਂਦਾ ਜੀ ਅਹਿਮਦਗੜ੍ਹ, ਮੰਡੀ ਅਹਿਮਦਗੜ੍ਹ ਵੱਜਦੀ ਆ ਜੀ ਇਹ।
ਤੇ ਇੱਥੇ ਦਾਣਾ ਮੰਡੀ।
ਦਾਣਾ ਮੰਡੀ ਦੇ ਵਿੱਚ ਆਪਣੀ ਚੌੜੇ ਬਾਜ਼ਾਰ 'ਚ ਘੁੱਟੇ ਵਾਲੇ ਆਤਮਾ ਰਾਮ ਦੀ ਨਾਮ ਤੇ ਮਸ਼ਹੂਰ ਆ ਜੀ ਦੁਕਾਨ ਆਪਣੀ, ਚੌਂਕ ਦੇ ਵਿੱਚ ਦੁਕਾਨ ਆ ਜੀ। ਤੇ ਬਾਕੀ ਤੁਸੀਂ ਦੇਖ ਕੇ ਇਹਦੀ ਵੀਡੀਓ ਬਣਾ ਕੇ ਤੁਹਾਨੂੰ ਪਾ ਦਿਓ, ਤੁਹਾਨੂੰ ਪਤਾ ਲੱਗ ਜਾਏਗਾ ਜੀ। ਮੇਰਾ ਨੰਬਰ ਨੋਟ ਕਰ ਲਓ, 9855015551, 9855015551।
ਬਾਕੀ ਨੰਬਰ ਬਾਈ ਜੀ ਚਲਾ ਵੀ ਦੇਵਾਂਗੇ ਅਸੀਂ ਸਕਰੀਨ ਤੇ, ਬਾਈ ਉਹਨਾਂ ਨਾਲ ਕੰਟੈਕਟ ਕਰਕੇ ਜ਼ਰੂਰ ਆਇਓ, ਠੀਕ ਆ ਜੀ।
ਠੀਕ
ਤੇ ਵੀਡੀਓ ਕਿਵੇਂ ਲੱਗੀ ਆਪਣੀ ਜ਼ਰੂਰ ਦੱਸਿਓ ਜੀ, ਤੇ ਵੀਡੀਓ ਨੂੰ ਸ਼ੇਅਰ ਕਰਿਓ ਬਾਈ ਜੀ ਵੱਧ ਤੋਂ ਵੱਧ, ਤਾਂ ਕਿ ਸਾਰੇ ਕਬੂਤਰਬਾਜ਼ ਭਰਾਵਾਂ ਦਾ ਤੇ ਘੋੜੇ ਵਾਲਾ ਤੇ ਬਲਦ ਵਾਲਾ ਦਾ ਫਾਇਦਾ ਹੋ ਸਕੇ, ਠੀਕ ਆ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਧੰਨਵਾਦ।